ਇਹ ਕਾਂਗਰਸ ਵਾਲੇ ਕੀ ਕਰਦੇ ਆ ਬਿਹਾਰ ਚ ਤਾਂ ਬੀਜੇਪੀ ਨਾਲ ਲੜਨ ਲੱਗ ਜਾਂਦੇ ਆ ਜੋ ਬਿਹਾਰ ਹਾਰ ਜਾਂਦੇ ਆ ਨਾ ਬੀਜੇਪੀ ਨਾਲ ਲੜਨ ਲੱਗ ਜਾਂਦੇ ਆ ਐਂ ਕੀਤਾ ਇਹਨਾਂ ਨੇ ਅਸੀਂ ਤਾਂ ਹਾਰ ਗਏ ਤੇਜਸਵੀ ਨੂੰ ਪੁੱਛ ਕੇ ਦੇਖੋ ਉਹ ਕਹਿੰਦਾ ਹਨ ਮੈਨੂੰ ਕਾਂਗਰਸ ਹੀ ਹਰਾ ਜਾਂਦੀ ਹੈ ਪਿਛਲੀ ਵਾਰ 60 ਸੀਟਾਂ ਲਈਆਂ ਸੀ 16 17 ਆਈਆਂ ਸੀ ਐਤ ਕੀ 63 ਲਈਆਂ ਸੀ 6 ਆਈਆਂ ਨੇ ਆਪ ਦੀ ਪੀੜੀ ਥੱਲੇ ਸੋਟਾ ਨਹੀਂ ਫੇਰਦੀ ਕਾਂਗਰਸ ਅੱਛਾ ਦਿੱਲੀ 'ਚ ਨਹੀਂ ਕਹਿੰਦੇ ਇਹ ਕਹਿੰਦੇ ਦਿੱਲੀ 'ਚ ਕਹਿੰਦੇ ਨਾ ਨਾ ਇਹ ਠੀਕ ਹੋਈਆਂ ਵੋਟਾਂ ਕਿਉਂਕਿ ਦਿੱਲੀ 'ਚ ਤਾਂ ਨਾ ਖਾਤਾ ਹੀ ਨਹੀਂ ਖੁੱਲਿਆ ਮੇਰੇ ਤਾਂ ਸੂਰਤ ਤੋਂ ਪਹਿਲਾਂ ਮੈਂ ਤਾਂ ਜੋਂ ਦਾ ਇਸ ਲਾਈਨ 'ਚ ਆਇਆ ਦਿੱਲੀ 'ਚ ਤਾਂ ਜੀਰੋ ਹੀ ਰਹਿੰਦੀ ਇਹਨਾਂ ਦੀ ਪੰਜਾਬ 'ਚ ਸਾਡੇ ਨਾਲ ਲੜਦੇ ਨੇ ਵੀ ਦੇਖੋ ਜੀ ਉਹ ਤਾਂ ਬੈਲਟ ਪੇਪਰ 'ਚ ਪਾ ਲਏ ਕਿੱਥੇ ਬੈਲਟ ਪੇਪਰ 'ਚ ਪਾ ਲਏ ਜੀ ਦੱਸੋ ਚੰਨੀ ਸਾਹਿਬ ਕਿੱਥੇ ਬੈਲਟ ਪੇਪਰ 'ਚ ਪਾ ਲਏ ਸੀ ਅਸਲ 'ਚ ਹਾਰ ਮੰਨੀ ਬੈਠੇ ਨੇ ਔਰ ਇਹਨਾਂ ਇੰਟਰਸਟਿੰਗ ਅਲਾਈਅੰਸ ਦੱਸਦਾ ਤੁਸੀਂ ਤਾਂ ਵੇਟ ਕਰੀ ਜਾਂਦੇ ਹੋ ਵੀ ਅਕਾਲੀ ਅਦਾਲਤ ਦਾ ਬੀਜੇਪੀ ਨਾਲ ਹੋਊ ਜਾਂ ਨਹੀਂ ਜਿਹੜਾ ਥੱਲੇ ਹੋਇਆ ਹੋਇਆ ਲੋਕਾਂ ਵੱਲੋਂ ਮੈਨੂੰ ਜਿਹੜਾ ਆ ਰਿਹਾ ਹੈ ਅਲਾਈਅੰਸ ਤਾਂ ਬਹੁਤ ਵੱਡਾ ਹੋਇਆ ਹੋਇਆ ਹੈ ਕਈ ਉਮੀਦਵਾਰ ਇਦਾਂ ਦੇ ਵੀ ਨੇ ਜਿਹੜੇ ਜਿਹਦੇ ਵਾਸਤੇ ਤਿੰਨੇ ਪਾਰਟੀਆਂ ਪ੍ਰਚਾਰ ਕਰਦੀਆਂ ਨੇ 10 ਤੋਂ 12 ਸਵੇਰੇ ਬੀਜੇਪੀ ਪ੍ਰਚਾਰ ਕਰਕੇ ਆਉਂਦੀ ਸੀ ਉਹਦੇ ਵਾਸਤੇ ਹੀ 1 ਤੋਂ 3 ਕਾਂਗਰਸ ਜਾਂਦੀ ਸੀ ਫਿਰ ਚਾਰ ਤੋਂ ਸੱਤ ਅਕਾਲੀ ਦਰ ਵਾਲੇ ਪ੍ਰਚਾਰ ਕਰਦੇ ਉਹ ਉਸੇ ਬੰਦੇ ਵਾਸਤੇ ਕਿਉਂਕਿ ਬੰਦਾ ਲੱਭਿਆ ਨਹੀਂ ਆਮ ਆਦੀ ਪਾਰਟੀ ਵਾਲੇ ਨਾਲ ਜਾ ਨਹੀਂ ਸਕਦੇ ਕਹਿੰਦੇ ਬੇਲਾ ਛੱਡਦੇ ਨਹੀਂ ਚਲੋ ਇਸੇ ਜੀ ਹਿੱਸਾ ਪਾ ਲੈਨੇ ਆ ਵੋਂ ਸਾਰੇ ਇਸ ਤਰ੍ਹਾਂ ਦੇ ਸਾਂਝੇ ਉਮੀਦਵਾਰ ਨੇ ਤਿੰਨੇ ਪਾਰਟੀਆਂ ਦੇ ਆ ਹਾਲਾਤ ਨੇ ਇਹਨਾਂ ਦੇ ਚੰਨੀ ਸਾਹਿਬ ਤੁਸੀਂ ਲੋਕਾਂ ਚ ਤੱਕ ਕਦੇ ਗਏ ਨਹੀਂ ਕਾਂਗਰਸ ਵਾਲੇ ਸਾਰੇ ਤੁਸੀਂ ਤੁਸੀਂ ਤਾਂ ਉਰੀ ਕੀ ਜਾਣਿਓ 5 ਸਾਲ ਬਾਅਦ ਸਾਡੀ ਵਾਰੀ ਆਊਗੀ ਲੋਕ ਸਾਨੂੰ ਵਾਰੀ ਦਿੰਦੇ ਹੁੰਦੇ ਆ ਉਹ ਵਾਰੀਆਂ ਵਾਲੇ ਦਿਨ ਚਲੇ ਗਏ ਉੱਪਰ ਵੀ ਤੁਸੀਂ ਪਿਛਲੇ 2014 ਤੋਂ ਲੈ ਕੇ 26 ਹੋ ਗਈ ਹੁਣ 12 ਸਾਲ ਹੋ ਗਏ ਉੱਪਰ ਵੀ ਡਿੱਕੀ ਜਾਂਨੇ ਸਾਡੀ ਵਾਰੀ ਆਊਗੀ ਜੈਨੇ ਸਾਹਿਬ ਤੁਸੀਂ ਲੈਣਾ ਕੀ ਆ ਨਾਲੇ ਲੋਕਾਂ ਦੇ ਵੋਟਾਂ ਤਾਂ ਉੱਥੇ ਥੋੜਾ ਨਲਾਮ ਘਰ ਖੁੱਲਿਆ ਹੋਇਆ ਉੱਥੇ ਕਾਂਗਰਸ ਦਾ ਉੱਥੇ ਪਰਚੀਆਂ ਨਿਕਲਦੀ ਜਾਂਦੀਆਂ ਨੇ ਤੁਸੀਂ ਆਉਂਦੀਆਂ ਪਰਚੀਆਂ ਪੁਰਚੀਆਂ ਪਾਓ ਉੱਥੇ ਜਾ ਕੇ ਜੇ ਪਨੇ ਕਿਸੇ ਹੋਰ ਨੂੰ ਨਿਕਲੇ ਕੁਰਸੀ ਸੀਐਮ ਦੀ ਗੁਰੇਡ ਚੱਕ ਵੱਧ ਚੱਕਤਾ ਕਿਸੇ ਨੇ ਫੇ ਕੀ ਕਰੋਗੇ ਤੁਸੀਂ ਉੱਥੇ ਜਾ ਕੇ ਗੌਰ ਰੱਖੋ ਉੱਥੇ ਕੋਈ ਐ ਪਰਚੀ ਵੱਧ ਪਾ ਗਿਆ ਕੋਈ ਚਾਰ ਪਾ ਦੂਗਾ ਪੰਜ ਪਾ ਦੂਗਾ ਕੋਈ ਜੇ ਸੀਐਮ ਦੀ ਨਹੀਂ ਮਿਲਦੀ ਤੋ ਡਿਪਟੀ ਸੀਐਮ ਦਾ ਪੈਕੇਜ ਦੇਖ ਲਓ ਵੀ ਡੋ ਡਿਪਟੀ ਸੀਐਮ ਕਿੰਨੇ ਜਿੱਦਨੇ ਹੋ ਜੀ ਉੱਥੇ ਲੱਗਿਆ ਹੋਇਆ ਉੱਥੇ ਨਿਲਾਮੀ ਲੱਗੀ ਹੋਈ ਆ ਤੁਸੀਂ ਇੱਥੇ ਫਿਰਦੇ ਹੋ ਵੋਟਾਂ ਦੀਆਂ ਗੱਲਾਂ ਕਰਦੇ ਤੁਸੀਂ ਕੀ ਲੈਣਾ ਲੋਕਾਂ ਤੋਂ ਤੁਸੀਂ ਲੋਕਾਂ ਦੇ ਮਸਲਿਆਂ 'ਚ ਕਦੇ ਆਏ ਤਾਂ ਹੈ ਨਹੀਂ